ਓ
ਇਹਦੇ ਵਿੱਚ ਪੈਸੇ ਵੀ ਦਿੱਤੇ ਜੀ ਉਹਨਾਂ ਨੇ।
ਗਾਇਸ, ਮੈਂ ਵੀਡੀਓ ਬਣਾਉਣੀ ਯਾਰ ਆ ਘਰ 'ਚ ਤੇ ਵੀਡੀਓ ਵੀ ਨਹੀਂ ਬੰਦਾ ਬਣਾ ਸਕਦਾ।
ਹਾਂਜੀ ਗਾਇਸ, ਅੱਜ ਹੈਗੀ ਸੀ ਬਲੈਕ ਫਰਾਈਡੇ ਡੀਲ ਤੇ ਇਹਨਾਂ ਨੇ ਲੰਡੇ ਇਹਨਾਂ ਨੇ ਲੰਡੇ ਬਾਜ਼ਾਰ ਵਾਂਗੂ ਸਮਾਨ ਲੁੱਟਿਆ।
Shut up. ਓਏ ਹੋਏ ਹੋਏ ਹੋਏ, ਵਾਓ, ਤੁਹਾਨੂੰ ਕਿੰਨੀ ਜਚੰਦੀ ਹੈ। ਤੇ ਡੌਗੀ, ਉਹਦਾ ਨਾਮ ਟਾਈਸਨ ਆ।
ਮੇਰੇ ਗੇਂਦੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਪ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਅੱਜ ਦੀ ਵੀਡੀਓ ਮੈਂ ਬਾਹਰੋਂ ਸਟਾਰਟ ਕਰ ਰਹੀ ਹਾਂ ਕਿਉਂਕਿ ਅਸੀਂ ਜਾ ਰਹੇ ਹਾਂ ਬਾਹਰ ਸ਼ਾਪਿੰਗ ਵਗੈਰਾ ਕਰਨ। ਬਲੈਕ ਫਰਾਈਡੇ ਸੀਗਾ ਤੇ ਕਾਫੀ ਚੀਜ਼ਾਂ ਡੀਲ ਤੇ ਲੱਗੀਆਂ ਹੋਈਆਂ। ਸੋ ਅਸੀਂ ਪਹਿਲਾਂ ਹੀ ਇੱਕ ਨਾ ਲਿਸਟ ਤਿਆਰ ਕੀਤੀ ਹੁੰਦੀ ਹੈ ਤੇ ਆਪਾਂ ਸਾਰਾ ਸਾਲ ਵੇਟ ਕਰਦੇ ਰਹੀਦਾ, ਫਿਰ ਉਹ ਚੀਜ਼ਾਂ ਇਹਨਾਂ ਦਿਨਾਂ ਦੇ ਵਿੱਚ ਲੈਣੀਆਂ ਜ਼ਿਆਦਾ ਬੈਨੀਫੀਸ਼ੀਅਲ ਹੁੰਦੀਆਂ ਆ। ਸੋ ਹੁਣ ਅਸੀਂ ਉਹ ਸਾਰਾ ਸਮਾਨ ਲੈ ਕੇ ਆਉਂਦੇ ਆ ਤੇ ਤੁਹਾਨੂੰ ਦਿਖਾਉਂਦੇ ਆ ਕਿ ਆਪਾਂ ਕਿਹੜੀ ਕਿਹੜੀ ਚੀਜ਼ ਲੈ ਕੇ ਆ ਰਹੇ ਆ। ਤੇ ਆਪਣੀ ਮੰਮੀ ਵੀ ਪੂਰੀ ਤਿਆਰ ਆ, ਤੁਸੀਂ ਦੇਖ ਸਕਦੇ ਹੋ ਮੰਮੀ ਐ ਇੰਜੋਏ ਕਰ ਰਹੇ ਆ ਪੂਰੀ ਸਨੋ ਦੇ ਵਿੱਚ। ਐਡਮਿੰਟਨ ਦੇ ਵਿੱਚ ਜਿਨ੍ਹਾਂ ਨੂੰ ਨਹੀਂ ਪਤਾ, ਬਹੁਤ ਜ਼ਿਆਦਾ ਠੰਡ ਆ ਚੁੱਕੀ ਆ, ਐ ਪ੍ਰੋਪਰ ਸਨੋ ਪਈ ਹੋਈ ਆ, ਪ੍ਰੋਪਰ ਮਾਈਨਸ ਤੇ ਟੈਂਪਰੇਚਰ ਜਾ ਰਿਹਾ ਵਾ। ਪਰ ਹਾਂਜੀ, ਕੰਮ ਸਲੋ ਜ਼ਰੂਰ ਹੋ ਜਾਂਦੇ ਆ ਪਰ ਰੁਕਦਾ ਕੰਮ ਕੋਈ ਨਹੀਂ ਆ। ਜਿਨ੍ਹਾਂ ਨੇ ਜਿਹੜੇ ਜਿਹੜੇ ਕੰਮ ਕਰਨੇ ਆ ਉਹ ਸਾਰੇ ਜਣਿਆਂ ਨੇ ਕਰ ਹੀ ਲੈਣੇ ਆ। ਤੇ ਇਸ ਕਰਕੇ ਆਪਾਂ ਕੋਈ ਬਹਾਨਾ ਨਹੀਂ ਮਾਰਿਆ, ਖਾਸ ਕਰਕੇ ਜਦੋਂ ਆਪਾਂ ਸ਼ਾਪਿੰਗ ਕਰਨ ਜਾਣਾ ਹੋਵੇ ਫਿਰ ਕਾਹਦਾ ਬਹਾਨਾ ਲਾਣਾ ਆ। ਇਸ ਕਰਕੇ ਹੁਣ ਆਪਾਂ ਪਹਿਲਾਂ ਸ਼ਾਪਿੰਗ ਕਰਨ ਜਾਵਾਂਗੇ ਤੇ ਜੋ ਜੋ ਸਮਾਨ ਲੈ ਕੇ ਆਉਣਾ ਆਪਾਂ ਤੁਹਾਨੂੰ ਸਾਰਾ ਦਿਖਾਵਾਂਗੇ ਆਪਾਂ ਕਿਹੜੀ ਕਿਹੜੀ ਚੀਜ਼ ਲਈ। ਫਾਲਤੂ ਚੀਜ਼ਾਂ ਨਹੀਂ ਆਪਾਂ ਲੈਂਦੇ, ਜਿਹੜੀ ਚੀਜ਼ ਸਾਨੂੰ ਘਰ ਦੇ ਵਿੱਚ ਲੋੜ ਹੁੰਦੀ ਆ ਆਪਾਂ ਉਹੀ ਚੀਜ਼ਾਂ ਡੀਲਾਂ ਤੋਂ ਚੱਕਣ ਜਾਣੀਆਂ। ਤੇ ਸਭ ਤੋਂ ਪਹਿਲਾਂ ਸਟਾਪ ਪਤਾ ਨਹੀਂ ਕਿੱਥੇ ਹੋਣਾ ਆਪਣਾ, ਹਨਾ, ਫਿਰ ਆਪਾਂ ਤੁਹਾਨੂੰ ਦਿਖਾਉਂਦੇ ਆ ਕਿ ਆਪਾਂ ਕਿੱਥੇ ਜਾਵਾਂਗੇ ਤੇ ਕਿਹੜਾ ਕਿਹੜਾ ਸਮਾਨ ਲੈ ਕੇ ਆਉਂਦੇ ਆ। ਲੋ ਗਾਈਜ਼, ਅਸੀਂ ਸਭ ਤੋਂ ਪਹਿਲਾਂ ਆ ਗਏ ਹਾਂ ਐਨਕਾਂ ਲੈਣ ਤੇ ਆਪਾਂ ਟਰਾਈ ਕਰਦੇ ਹਾਂ ਡਿਫਰੈਂਟ ਤਰ੍ਹਾਂ ਦੀਆਂ ਐਨਕਾਂ। ਤੁਸੀਂ ਇੱਥੇ ਕਲੈਕਸ਼ਨ ਚੈੱਕ ਕਰ ਸਕਦੇ ਹੋ, ਬੜੀ ਵਧੀਆ।
ਇਹਨਾਂ 'ਚ ਸ਼ੀਸ਼ੇ ਪੈ ਜਾਂਦੇ ਆ?
ਸਭ 'ਚ ਹਾਂਜੀ ਪੈ ਜਾਂਦੇ, ਤੁਸੀਂ ਆਪਣੀ ਨਿਗਾਹ ਦੇ ਹਿਸਾਬ ਨਾਲ ਕਰਵਾ ਸਕਦੇ ਜੇ। ਲਾ ਲਓ, ਉੱਥੇ ਵੇਖੋ ਹੁਣ ਸ਼ੀਸ਼ੇ 'ਚ।
ਸੋਹਣਾ ਲੱਗਦਾ।
ਬਹੁਤ ਸੋਹਣੇ ਲੱਗਦੇ।
ਇਹਦੇ ਨਾਲ ਦਾ ਹੀ ਆ ਮੇਰਾ ਸ਼ੀਸ਼ੇ
ਉਹ ਜਾ ਮੰਮਾ, ਕੀ ਆ ਡੱਬੀ ਜੀ
ਸ਼ੀਸ਼ੇ ਆ ਸਹੀ।
ਸੋਹਣੇ ਲੱਗਣ ਦੀ। ਕਿੰਨੇ ਆ ਵੇਖੋ, ਡਿਫਰੈਂਟ ਡਿਫਰੈਂਟ ਤਰੀਕੇ ਦੇ ਡਿਜ਼ਾਈਨਸ ਨੇ, ਤੁਸੀਂ ਲਾ ਸਕਦੇ ਜੇ। ਤੁਸੀਂ ਆਹ ਵਾਲਾ ਟਰਾਈ ਕਰੋ ਹਮ, ਅੱਜ ਕੱਲ ਇਦਾਂ ਦਾ ਚੱਲਦਾ ਆਹ ਵਾਲਾ, ਆਹ ਟਰਾਈ ਕਰੋ, ਟਰਾਈ this one.
ਇਹ ਨਿਗਾਹ ਵਾਲੀ ਹੈ ਕਿ ਦੂਜੀ ਹੈ?
ਇਹ ਹਜੇ ਇਹਦੇ ਚ ਨਿਗਾਹ ਵਾਲੇ ਲੱਗਦੇ ਆ ਫਿਰ ਇਹ ਮਾਡਲ ਵਿਖਾਇਓ, ਇੱਧਰ ਮੂੰਹ ਕਰੋ। ਅੱਜ ਕੱਲ ਆਹੀ ਚੱਲਦੇ। ਸਮਾਰਟ ਗਲਾਸਸ ਵੀ ਹੈਗੀਆਂ ਵਾ। ਇਹ ਅੰਮਾ, ਮੰਮਾ, ਆਹ ਦੇਖੋ, ਆਹ ਐਨਕ ਦੇ ਵਿੱਚ ਕੈਮਰਾ ਲੱਗਾ ਹੋਇਆ, ਆਹ ਵੇਖੋ, ਦੇਖਣ ਦੇ ਜੇ?
ਇੱਧਰ ਵੇਖ, ਮੈਨੂੰ ਨਹੀਂ ਦਿਖਣ ਡਿਆ।
ਦਿਖਣ ਨਹੀਂ ਦਿਆ? ਐਨਕ ਲਾ ਕੇ ਦੇਖੋ। ਮੰਮੀ ਦੀ ਨਿਗਾਹ ਖਰਾਬ ਆ, ਮਾਤਾ ਨੂੰ ਦਿਖਦਾ ਹੈਗਾ ਨਹੀਂ।
ਕਿੱਥੇ ਐਨਕ ਚ ਕਰਾਇਆ?
ਆਹ ਦੇਖੋ, ਆਹ ਵੇ।
ਇਹ ਕਰ ਐਨਕ ਦੇ ਵਿੱਚ ਕੈਮਰਾ।
ਹਾਂ, ਇਹਦੇ ਚ ਫੋਨ, ਇਹ ਨਾ ਤੁਹਾਨੂੰ ਫਿਰ ਫੋਨ ਹੱਥ 'ਚ ਫੜਨ ਦੀ ਨੀ ਲੋੜ ਪੈਂਦੀ, ਫੋਟੋ ਖਿੱਚੀ ਜਾਂਦੀ ਆ, ਫੋਨ ਨਾਲ ਕਨੈਕਟ ਹੋ ਜਾਂਦਾ, ਫਿਰ ਫੋਟੋ ਖਿੱਚ ਲਓ, ਵੀਡੀਓ ਬਣਾ ਲਓ।
ਓਏ ਹੋਏ ਹੋਏ ਹੋਏ, ਵਾਓ, ਤੁਹਾਨੂੰ ਕਿੰਨੀ ਜਚਦੀ ਹੈ। ਇੱਕ ਆ ਦੇਖੋ ਗਾਇਸ, ਕਿੰਨੀ ਸੋਹਣੀ ਐਨਕ ਲੱਗਣ ਦੀ ਵੇਖਣ ਚ। ਆਹ ਸਾਈਡ ਤੇ ਆ ਲੱਗੇ ਹੋਏ ਆ ਸਟੋਨ ਜੇ, ਤੇ ਇਹਦਾ ਬ੍ਰਾਂਡ ਹੈਗਾ ਆਹ ਵਾਲਾ। ਤੇ ਇਹਨੂੰ ਆਪਾਂ ਲਾ ਕੇ ਤੁਹਾਨੂੰ ਦਿਖਾਉਂਦੇ ਆ ਕਿ ਕਿੱਦਾਂ ਦੀ ਲੱਗਦੀ ਹੈ। ਤੇ ਇੱਕ ਆਹ ਵਾਲੀ ਆਪਾਂ ਟਰਾਈ ਕਰਨੀ ਆ। ਇੱਕ ਆਹ ਕਢਵਾਈ ਹੈ ਮੈਂ। ਲੱਗੀ ਗਾਇਸ, ਤੁਸੀਂ ਦੱਸੋ ਵਧੀਆ ਲੱਗਣ ਦੀ ਹੈ ਕਿ ਨਹੀਂ? ਮੈਨੂੰ ਤਾਂ ਨਹੀਂ ਲੱਗਣ ਦੀ ਆ। ਤੁਹਾਨੂੰ ਅਜੀਬ ਜਿਹੀ ਲੱਗਣ ਦੀ ਕਿ ਤੁਸੀਂ ਇਸ ਹਿਸਾਬ ਨਾਲ ਸੋਚਣ ਕਿ ਤੁਸੀਂ ਨਹੀਂ ਲਾ ਸਕਦੇ?
ਨਹੀਂ, ਮੈਂ ਉਹ ਵੀ ਨਹੀਂ ਲਾ ਸਕਦਾ।
ਉਹ ਵੀ ਨਹੀਂ ਲਾ ਸਕਦੇ। ਇਹਦਾ ਆ ਮੈਨੂੰ ਆਹ ਕਲਰ, ਆਹ ਕਲਰ ਤੇ ਟੇਲ ਬਹੁਤ ਵੱਡੀ।
ਵੱਡਾ ਮੂੰਹ।
ਇਹਦੇ ਚ ਕਸਟਮ ਨਹੀਂ ਲੱਗਦੀ।
ਨਹੀਂ, ਇਦਾਂ ਨਹੀਂ ਕਸਟਮ ਹੁੰਦੀਆਂ।
ਤੇ ਵਨ ਜਿਹੜੀ ਆਪਾਂ ਆਰਡਰ ਕਰਨੀ ਹੈ, ਉਹ ਪੋਲਰਾਈਜ਼ਡ ਹੈ?
ਪਤਾ ਨਹੀਂ, ਤੂੰ ਵੇਖੀ ਹੈ।
ਮੈਨੂੰ ਨਹੀਂ ਪਤਾ।
ਚੱਲ।
ਅਸੀਂ ਇਹ ਡਿਸਾਈਡ ਕੀਤਾ ਹੈ ਕਿ ਜਿਹੜੀ ਚੀਜ਼ ਅਸੀਂ ਘਰੋਂ ਆਨਲਾਈਨ ਚੈੱਕ ਕੀਤੀ ਸੀ ਨਾ, ਉਹੀ ਆਪਾਂ ਆਰਡਰ ਜਿਹੜਾ ਆ ਪਲੇਸ ਕਰ ਲੈਣਾ ਹੈ, ਕਿਉਂਕਿ ਉਹ ਇਨ ਪਰਸਨ ਇੱਥੇ ਦੁਕਾਨ ਦੇ ਉੱਤੇ ਅਵੇਲੇਬਲ ਨਹੀਂ ਹੈਗੀ। ਪਰ ਜਿਹੜੀ ਆਪਾਂ ਨੂੰ ਆਲਰੇਡੀ ਘਰੋਂ ਪਸੰਦ ਸੀਗੀ, ਉਹ ਅਸੀਂ ਹੁਣ ਆਨਲਾਈਨ ਆਰਡਰ ਪਲੇਸ ਕਰ ਦਿੰਦੇ ਹਾਂ। ਤੇ ਇੱਥੇ ਇੱਕ ਦੋ ਪਸੰਦ ਆਈਆਂ, ਬਟ ਉਹ ਬਹੁਤ ਜ਼ਿਆਦਾ ਐਕਸਪੈਂਸਿਵ, ਬਜਟ ਤੋਂ ਬਾਹਰ ਜਾ ਰਹੀਆਂ। ਸੋ ਜਿਹੜੀ ਆਪਾਂ ਨੂੰ ਪਸੰਦ ਆਈ ਸੀਗੀ, ਉਹ ਆਪਾਂ ਫਾਈਨਲ ਕਰਕੇ ਤੇ ਹੁਣ ਇੱਥੋਂ ਚੱਲਦੇ ਹਾਂ। ਹੁਣ ਪੂਰੀ ਸਨੋ ਚਾਲੂ ਹੋ ਗਈ ਆ ਤੇ ਆਪਣਾ ਪਹਿਲਾ ਸਟਾਪ ਜਿਹੜਾ ਉਹ ਹੋ ਗਿਆ ਡਨ, ਤੇ ਹੁਣ ਆਪਾਂ ਚੱਲਦੇ ਹਾਂ ਆਪਣੇ ਨੈਕਸਟ ਸਟਾਪ ਤੇ। This is me. ਅਸੀਂ ਵੈਸੇ ਕਦੀ ਮਾਰਕਸ ਤੋਂ ਕਦੀ ਸ਼ਾਪਿੰਗ ਨਹੀਂ ਕੀਤੀ, ਪਰ ਇੱਥੇ ਇੱਕ ਚੀਜ਼ ਲੱਗੀ ਹੋਈ ਸੀਗੀ, ਆਪਾਂ ਉਹ ਵਾਲੀ ਚੀਜ਼ ਲੈਣੀ ਆ ਅੱਜ ਇੱਥੋਂ। ਵੈਸੇ ਮੈਨੂੰ ਮਾਰਕਸ ਬਿਲਕੁਲ ਨਹੀਂ ਪਸੰਦ, ਕਿਉਂਕਿ ਮੈਨੂੰ ਇੱਥੋਂ ਕਦੀ ਸਮਝ ਨਹੀਂ ਲੱਗਦਾ ਕਿ ਚੀਜ਼ ਲੈਣੀ ਕਿਹੜੀ ਆ। ਮੰਮੀ ਕਹਿ ਰਹੇ ਆ ਕਿ ਇੰਡੀਆ ਵਿੱਚ ਜਦੋਂ ਸੇਲ ਲੱਗਦੀ ਆ, ਉਹ ਰੀਅਲ 'ਚ ਸੇਲ ਨਹੀਂ ਲੱਗਦੀ, ਕਿ ਸਟਿੱਕਰ ਐਵੇਂ ਲਾ ਦਿੰਦੇ ਆ। ਪਰ ਮੈਂ ਮੰਮਾ ਨੂੰ ਦੱਸਣ ਦੀ ਆ ਕਿ ਇੱਥੇ ਐਕਚੁਅਲ 'ਚ ਸੇਲ ਲੱਗਦੀ। ਹੂੰ
ਉਹਦੇ ਚ ਵੀ ਲੋਹਾ ਲੱਗਾ।
Perfect. Okay, I'll try it.
ਉੱਥੋਂ ਮਿਲੇ O C M ਚ।
Thanks.
ਆਹ ਵਾਲੇ ਸ਼ੂ ਲੈਣ ਲਈ ਹਸਬੈਂਡ ਸਾਨੂੰ ਮਾਰਕਸ ਲੈ ਕੇ ਆਏ ਜੇ, ਤਾਂ ਮੈਨੂੰ ਲੱਗਦਾ ਨਹੀਂ ਇਹ ਲੈ ਕੇ ਜਾਣਗੇ। ਪਾ ਕੇ ਵੇਖੋ, ਪਾ ਕੇ ਵੇਖੋ, ਮੋਟੇ ਜਿਹੇ।
ਨਹੀਂ, ਅੰਦਰੋਂ ਗਰਮ ਹੈ।
ਵਿਖਾਇਓ, ਵਿਖਾਇਓ। ਮੇਰੇ ਨਾਰਥ ਫੇਸ ਵਰਗੇ ਆ ਜਮਾ।
ਇਹਦੇ ਚ ਗ੍ਰੀਨ ਕਲਰ ਹੈਗਾ।
ਨਹੀਂ, get a black one, green colour.
ਨਹੀਂ, ਆਰਮੀ ਗ੍ਰੀਨ ਹੈ। ਠੀਕ ਹੈ।
Guys, ਇੱਥੇ ਤੁਹਾਨੂੰ ਜਿਹੜੀ ਵੀ ਚੀਜ਼ ਵੇਖਣੀ ਹੁੰਦੀ ਨਾ, ਖਾਸ ਕਰਕੇ ਵਿੰਟਰਸ ਦੇ ਵਿੱਚ, ਉਹ ਹਮੇਸ਼ਾ ਧਿਆਨ ਰੱਖ ਕੇ ਲੈਣੀ ਪੈਂਦੀ ਆ ਕਿ ਵਿੰਟਰ ਦੇ ਵਿੱਚ ਸਨੋ 'ਚ ਪੈ ਜੂਗੀ ਕਿ ਨਹੀਂ। ਤੇ ਹਸਬੈਂਡ ਨੂੰ ਹਮੇਸ਼ਾ ਉਹ ਹੁੰਦਾ ਕਿ ਸ਼ੂ ਮੈਂ ਉਹ ਲਵਾਂ ਜਿਹੜੇ ਬਿਨਾਂ ਹੱਥ ਲਾਇਆ ਪੈ ਜੇ, ਪਰ ਇੱਦਾਂ ਪੋਸੀਬਲ ਨਹੀਂ ਹੈਗਾ, ਕਿਉਂਕਿ ਸਨੋ ਵਾਲੇ ਸ਼ੂਜ਼ ਹੱਥ ਲਾ ਕੇ ਹੀ ਪੈਂਦੇ ਆ, ਪੂਰੇ ਕਵਰ ਅਪ ਕਰਨੇ ਹੁੰਦੇ ਨਾ।
ਜੋ ਗਰਮ ਦੇ ਨਾ,
ਤੇ ਆਪਾਂ ਸਿਰਫ ਇੱਕ ਉਹ ਇੱਕ ਪੇਅਰ ਆਫ ਸ਼ੂ ਲੈਣ ਲਈ ਆਪਾਂ ਇੱਥੇ ਮਾਰਕਸ ਤੇ ਆਏ ਆ। ਫਾਈਨਲ ਵੀ ਇੱਕ ਹੋ ਚੁੱਕੇ ਆ ਜਿਹੜੇ ਫਾਈਨਲ ਹੋ ਗਏ ਆ। ਹੁਣ ਆਪਣਾ ਸੈਕਿੰਡ ਸਟਾਪ ਅੱਜ ਦੇ ਦਿਨ ਦਾ ਡਨ ਆ। ਹੁਣ ਆਪਾਂ ਇੱਥੋਂ ਨਿਕਲ ਕੇ ਆਪਣੇ ਥਰਡ ਸਟਾਪ ਤੇ ਚੱਲਦੇ ਆ ਤੇ ਦੇਖਦੇ ਆ ਆਪਾਂ ਕੀ ਲੈਂਦੇ ਆ। ਤੇ ਮੇਰਾ ਧਿਆਨ ਆਈਕੀਆ ਪੈ ਗਿਆ ਸੀ ਤੇ ਮੇਰਾ ਮਨ ਕਰਨ ਡਿਆ ਕਿ ਆਈਕੀਆ ਵੀ ਕੁਝ ਨਾ ਕੁਝ ਵੇਖ ਆਈਏ, ਕਿ ਘਰ ਦਾ ਕੁਝ ਥੋੜਾ ਬਹੁਤਾ ਸਮਾਨ ਜਿਹੜਾ ਉਹ ਬੰਦੇ ਦਾ ਲੈ ਲੈਂਦਾ ਆ ਜੇ ਸੇਲ ਤੇ ਲੱਗਾ ਹੋਵੇ। ਤੇ ਆਹ ਤੇ ਬਲੈਕ ਹੀ ਆ।
ਜੇ ਮੈਂ ਫਿਰ ਦਸ ਨੰਬਰ ਲੈ ਲਵਾਂ?
ਇਹ ਹਾਂ, ਇੱਕ ਵੱਧ ਹੀ ਲਿਓ, ਕਿਉਂਕਿ ਮੈਂ ਵੀ ਆਪਣੇ ਵਿੰਟਰਸ ਦੇ ਨਾ ਇੱਕ ਨੰਬਰ ਵੱਧ ਲੈਣੀ ਆ। ਇੱਕ ਇੱਕ ਡੇਢ ਨੰਬਰ ਵੱਧ ਲਿਓ ਖੁੱਲਾ।
ਤਾਂ ਬਹੁਤ ਵੱਡਾ ਨਹੀਂ ਲੱਗਣ ਦਿਆ ਵੇਖੀ ਸ਼ੂ।
ਨਾ, ਤੁਹਾਨੂੰ ਹੀ ਲੱਗਣ ਡਿਆ।
ਹੈ,
ਸ਼- ਸ਼ੀਸ਼ੇ ਦੇ ਵਿੱਚ ਵੇਖੋ, ਸ਼ੀਸ਼ੇ 'ਚ।
ਇਹਦੇ ਵਿੱਚ ਦੋ ਆ ਨਾ, ਬਾਕੀ ਤੇ ਹੋਰ ਸਾਈਜ਼।
ਸਿਰਫ ਚਾਲੀ ਡਾਲਰ ਦੇ ਆ। Good price, good deal. ਬਾਹਰ ਨਿਕਲਦੇ ਆ ਸਾਰ ਪੈਣੀ ਸ਼ੁਰੂ ਹੋ ਗਈ ਆ ਸਨੋ।
ਮੈਂ ਕੀਤੀ ਗਿਆ
ਤੇ ਹੁਣ ਆਪਾਂ ਆਪਾਂ ਕੋਈ ਬਲੈਕ ਫਰਾਈਡੇ ਦੀ ਡੀਲ ਨਹੀਂ ਵੇਖਣ ਜਾ ਰਹੇ, ਹੁਣ ਆਪਾਂ ਜਾ ਰਹੇ ਹਾਂ ਡਾਲਰਾਮਾ, ਕਿਉਂਕਿ ਆਪਾਂ ਇੱਕ ਬਹੁਤ ਇੰਪੋਰਟੈਂਟ ਚੀਜ਼ ਚੱਕਣੀ ਆ ਤੇ ਉਸ ਤੋਂ ਬਾਅਦ ਆਪਾਂ ਆਪਣੇ ਨੈਕਸਟ ਸਟਾਪ ਤੇ ਚੱਲਦੇ ਹਾਂ। ਸਨੋ ਪੈਣੀ ਸ਼ੁਰੂ ਹੋ ਗਈ। ਮਾਤਾ, ਮੰਮਾ, ਮੇਰੇ ਤੇ ਨਾ ਆਇਓ।
ਪਰ ਨੰਬਰ ਦੂਜੇ ਨੰਬਰ ਤੇ ਗੱਡੀ ਚੈੱਕ ਕਰ, ਉਹ ਵਾਲਾ ਰੰਗ।
ਅਸੀਂ ਹੁਣ ਆ ਗਏ ਹਾਂ ਬ੍ਰਿਕ ਤੇ, ਅਗਲਾ ਸਟਾਪ ਸਾਡਾ, ਤੇ ਬ੍ਰਿਕ ਤੋਂ ਅਸੀਂ ਲੈਣਾ ਕੁਝ ਕੁ ਫਰਨੀਚਰ ਤੇ ਨਾਲੇ ਅਮ, ਜਿਹੜੀ ਹੁੱਡ ਫੈਨ ਨਹੀਂ ਹੁੰਦੀ ਕਿਚਨ ਦੇ ਵਿੱਚ ਲੱਗੀ ਹੁੰਦੀ। ਅਸੀਂ ਬਹੁਤ ਜ਼ਿਆਦਾ ਤੜਕੇ ਵਾਲੀਆਂ ਚੀਜ਼ਾਂ ਲੱਗਦੀਆਂ ਸਾਡੇ, ਤੜਕੇ ਤੁੜਕੇ ਲੱਗਦੇ ਆ, ਫਰਾਈ ਵਗੈਰਾ ਹੁੰਦਾ ਹੈ, ਤੇ ਉਹਨਾਂ ਘਰੇ ਅਲਾਰਮ ਮਿੰਟ ਮਿੰਟ ਬਾਅਦ ਵੱਜ ਜਾਂਦਾ। ਸੋ ਆਪਾਂ ਥੋੜੀ ਸਟਰੋਂਗ ਵਾਲੀ ਹੁੱਡ ਫੈਨ ਲੈਣੀ ਆ ਤੇ ਆਪਾਂ ਹੁਣ ਉਹ ਲੈਂਦੇ ਆ, ਤੇ ਨਾਲੇ ਇੱਕ ਦੋ ਚੀਜ਼ਾਂ ਜੇ ਫਰਨੀਚਰ ਦੀਆਂ ਪਸੰਦ ਆਈਆਂ ਤੇ ਆਪਾਂ ਉਹ ਲੈਂਦੇ ਆ। ਮੰਮਾ, ਤੁਹਾਨੂੰ ਕਿੱਦਾਂ ਦੇ ਲੱਗਦੇ ਫਿਰ ਕੈਨੇਡਾ ਦੇ ਸਟੋਰ ਸਾਰੇ? ਵਧੀਆ ਤੁਹਾਨੂੰ ਹਨਾ?
ਚੁੱਕਿਆ ਜਾਏ ਸਮਾਨ, ਤਿਆਰ ਹੋਇਆ ਸਮਾਨ ਚੁੱਕ ਕੇ ਲੈ ਜਾ ਕੇ ਘਰਾਂ ਚ ਰੱਖ ਦੇ। ਉੱਥੇ ਵਾਂਗੂ ਥੋੜੀ ਜੋ ਫਰਨੀਚਰ ਦਾ ਥੋੜਾ ਜਿਹਾ।
ਹਾਂ, ਬਿਲਕੁਲ। ਮੰਮਾ, ਉੱਥੇ ਵੀ ਮਿਲ ਜਾਂਦਾ, ਤੁਸੀਂ ਨਹੀਂ ਜਾਂਦੇ। ਆਹ ਦੇਖੋ, ਬਲੈਕ ਫਰਾਈਡੇ ਦੀ ਕਿੱਡੀ ਵਧੀਆ ਇੱਥੇ ਡੀਲ ਲੱਗੀ ਆ ਚੀਜ਼ ਤੇ ਪੂਰੇ ਤੇ। ਇੱਕ ਸੌ ਚੌਂਤੀ ਦਾ ਡੈਸਕ ਲੱਗਾ ਜੇ ਵਿਦ ਚੇਅਰ। ਨਹੀਂ ਨਹੀਂ, ਵਿਦ ਚੇਅਰ ਨਹੀਂ ਹੈਗਾ ਹਨਾ, ਚੇਅਰ is different. ਸੋਹਣਾ ਅਵਨ ਆ, ਮੈਂ ਫਸਟ ਟਾਈਮ ਦੇਖਿਆ ਆ ਇਦਾਂ ਦਾ। ਇਹਦਾ ਡੋਰ ਵਧੀਆ ਹੈ ਹਨਾ, ਡਿਫਰੈਂਟ ਜਿਹਾ ਆ ਤੇ ਪਰ ਇਹ I think electric electric ਆ ਨਾ?
ਹੂੰ It is.
ਹਨਾ? ਕਿ ਨਿਕਲਦਾ ਨਹੀਂ ਇਹਦੇ, ਇਹ ਇਲੈਕਟ੍ਰਿਕ ਆ, ਵਾਈਫਾਈ ਨਾਲ ਵੀ ਕਨੈਕਟ ਹੋ ਜਾਂਦਾ। ਪਰ ਇਹਦਾ ਪ੍ਰਾਈਸ ਚੈੱਕ ਕਰੋ, ਓ ਮਾਈ ਗੁੱਡਨੈਸ, ਛੇ ਹਜ਼ਾਰ ਡਾਲਰ ਦਾ। ਅਗਲੇ ਨੇ ਆਪਣੇ ਵੱਲੋਂ ਇਹਨੂੰ ਸੇਲ ਤੇ ਲਾਇਆ ਹੈ ਤੇ ਇਹਦਾ ਪ੍ਰਾਈਸ ਚੈੱਕ ਕਰੋ। ਕੰਪਨੀ ਜੀ ਆ ਜਿਹੜੀ ਜੀ ਈ ਅਪਲਾਈਐਂਸਸ ਆ, ਇਹ ਵੀ ਇੱਕ ਮੈਂ ਕੰਪਨੀ ਵੇਖਣ ਦੀ ਆ ਜਦੋਂ ਆਪਾਂ ਦੇਖਦੇ ਸੀ ਨਾ, ਮਹਿੰਗਾ ਆ।
G E. ਹੂੰ
ਦੇਖੋ, ਇੱਥੇ ਸਾਰੀਆਂ ਇਦਾਂ ਵਾਸ਼ਿੰਗ ਮਸ਼ੀਨਾਂ ਵਗੈਰਾ ਵੀ ਇਦਾਂ ਲੱਗੀਆਂ ਹੁੰਦੀਆਂ ਆ, ਤੁਸੀਂ ਜਿਹੜੀ ਮਰਜ਼ੀ ਲੈ ਸਕਦੇ ਹੋ। ਸਾਡੇ ਘਰੇ ਸੇਮ ਇਦਾਂ ਦੀ ਆ, ਬਟ ਬਲੂ ਕਲਰ ਦੀ ਆ। ਐਂਡ ਸਾਡੀ ਕੰਪਨੀ ਕਿਹੜੀ ਆ?
ਸੈਮਸੰਗ।
ਸੈਮਸੰਗ। ਹਾਂਜੀ, ਸੈਮਸੰਗ, ਐਲ ਜੀ ਸਭ ਜਿਹੜੇ ਇੰਡੀਆ ਤੇ ਬ੍ਰਾਂਡ ਮਿਲਦੇ, ਉਹ ਇੱਥੋਂ ਵੀ ਮਿਲ ਜਾਂਦੇ ਆ। ਤੇ ਸਭ ਤੋਂ ਵਧੀਆ ਬ੍ਰਾਂਡ ਮੈਨੂੰ ਆਹ ਲੱਗਦਾ ਕਿਚਨ ਏਡ ਦਾ, ਥੋੜਾ ਮਹਿੰਗਾ ਹੁੰਦਾ ਵਾ। ਤੇ ਸਾਡੇ ਘਰੇ ਨਹੀਂ ਕਿਚਨ ਏਡ ਦਾ ਕੋਈ ਵੀ ਅਪਲਾਈਐਂਸ ਹੈਗਾ।
ਸਾਰੇ ਕਿਚਨਏਡ ਦੇ ਆਹੋ।
ਕਿਚਨ ਏਡ ਦੇ ਆਪਣੇ ਘਰੇ ਨਹੀਂ, ਫ੍ਰਿਜੀਡੇਅਰ ਦੇ ਆ, ਫ੍ਰਿਜੀਡੇਅਰ ਦੇ ਆ। ਯਸ। ਆਹ ਕਿੱਥੋਂ ਖੁੱਲਦੀ?
ਥੱਲੇ ਹਾਂ।
ਓਕੇ, ਉਹ ਕਿੰਨੀ ਸਪੇਸੀਅਸ ਆ ਦੇਖੋ।
ਇਹਦੇ ਵਿੱਚ ਉਹ ਨਹੀਂ ਨਾ ਹੈਗਾ ਜਿਹੜਾ ਬਣਾਉਣ ਵਾਲਾ।
ਹਾਂ, ਓ ਯਾਰ, ਇਹਦੇ ਚ, ਹਾਂ, ਇਹਦੇ ਚ ਪਾਣੀ ਵਾਲਾ ਨਹੀਂ ਹੈਗਾ ਹਿਸਾਬ ਕਿਤਾਬ ਕਿ ਹੈਗਾ ਵਾ?
ਆਈਸ ਆਈਸ ਬਣਾਉਣ ਵਾਲਾ ਨਹੀਂ ਹੈਗਾ ਇਸ।
ਨਹੀਂ ਹੈਗਾ ਪਿਆ ਥੱਲੇ ਵੀ। ਫ- ਅੱਛਾ, ਇਹ ਪੂਰੀ ਫ੍ਰਿਜ ਆ ਕਿ ਫਰੀਜ਼ਰ ਆ?
ਹੂੰ ਫਰੀਜ਼ਰ ਨਹੀਂ ਹੈਗਾ ਨਾ, ਫਰੀਜ਼ਰ ਨਹੀਂ ਹੈਗਾ ਇਹ 'ਚ।
ਇੱਥੇ ਲਿਖਿਆ ਹੈ ਫਰੀਜ਼।
ਹਾਂ, custom ਹੈ।
I think ਹਾਂ, ਹੋ ਜਾਂਦਾ ਹੋਊਗਾ ਕਿ ਤੁਸੀਂ ਇੱਕ ਅੱਧਾ ਕਰਨਾ ਹੋਵੇ ਤੇ।
ਹੂੰ ਬਿਲਕੁਲ।
ਬਾਕੀ ਪਤਾ ਨਹੀਂ, ਆਪਾਂ ਭਾਵੇਂ ਐਵੇਂ ਮਾਰਨ ਦੇ ਹੋਈਏ। ਚਲੋ ਆ ਜਾਓ।
ਇੱਕ ਆਹ ਰਗ ਦਾ ਕਲਰ ਤੁਸੀਂ ਦੇਖੋਗੇ ਕਿੰਨਾ ਸੋਹਣਾ ਆ ਤੇ ਇਹਦਾ colour combination gold, beige, bluish, ਪੂਰੇ ਸਾਡੇ ਉਹਦੇ ਨਾਲ ਆ, ਇੰਟੀਰੀਅਰ ਦੇ ਨਾਲ।
ਸੋਹਣੀ ਆ ਵੀ ਤੁਹਾਡੇ ਪਰਦਿਆਂ ਨਾਲ ਦਾ ਨਹੀਂ ਆ?
ਹਾਂ
ਆ ਵੀ ਤੁਹਾਡੇ ਪਰਦਿਆਂ ਨਾਲ ਦਾ ਹੀ ਲੱਗਦਾ ਕਿ ਨਹੀਂ?
ਯਾ ਘਰੇ ਸਾਡੇ ਆਹ ਵਾਲੇ ਕਲਰ ਕੰਬੀਨੇਸ਼ਨ ਦਾ ਲੱਗਾ ਹੋਇਆ, ਬਲੂ ਤੇ ਵਾਈਟ, ਪਰ ਮੈਨੂੰ ਇਹਦੇ ਨਾਲੋਂ ਜ਼ਿਆਦਾ ਸੋਹਣਾ ਆ ਲੱਗਣ ਡਿਆ। ਦੇਖੋ, ਇਹਦੇ ਵਿੱਚ ਗੋਲਡ ਵੀ ਆ। ਆਹ ਵਾਲਾ ਟੇਬਲ ਵੀ ਸੋਹਣਾ ਲੱਗਣ ਡਿਆ, ਪਰ ਆ ਉੱਚਾ। I think ਆ ਸਟੋਰੇਜ ਵਾਸਤੇ, ਇਹਦੇ ਚ ਸਟੋਰੇਜ ਵੀ ਆ। ਕੀਰਤ ਸਿੰਘ ਫੋਨ ਕਰਨ ਦਿਆ। ਅੱਜ ਤੇ ਉਹ ਫੀਲਿੰਗ ਆਉਂਦੀ ਹੈ ਕਿ ਜਿੱਦਾਂ ਆਪਾਂ ਐਡਮਿੰਟਨ ਦੇ ਸਾਰੇ ਸਟੋਰ ਹੀ ਗਾਹ ਦੇਣੇ ਆ। ਤੇ ਆਪਾਂ ਨਾ ਉਦਾਂ ਹੱਥ ਸਾਡੇ ਖਾਲੀ ਆ, ਆਰਡਰ ਆਪਾਂ ਕਰੀ ਜਾਂਦੇ ਸਮਾਨ ਤੇ ਉਹ ਘਰੇ ਆਉਣਾ, ਤੇ ਉਦਾਂ ਹੱਥ ਖਾਲੀ ਆ ਤੇ ਉਹ ਫੀਲਿੰਗ ਹੀ ਨਹੀਂ ਆਉਂਦੀ ਕਿ ਆਪਾਂ ਸ਼ਾਪਿੰਗ ਕਰਨ ਨੇ ਐਕਚੁਅਲ ਚ। ਹੈਂ?
ਹਾਥੀ ਦਾ
ਆਹੋ, ਇਹ ਅਗਜ਼ ਦੀ ਕਾਪੀ ਹੈ ਇਹਦੇ।
ਬੈਗ ਨਹੀਂ।
ਅਗਜ਼ ਇੱਕ ਬ੍ਰਾਂਡ ਹੈਗਾ, ਉਹਨਾਂ ਦੀ ਕਾਪੀ ਵੇ ਕਿੰਨੇ ਸਸਤੇ ਵੀ ਲੱਗੇ।
ਹੂੰ।
ਪਰ ਇਹ ਹੈ ਕਿ ਜਿੱਦਾਂ ਗਿਫਟ ਗੁਫਟ ਵਾਸਤੇ ਆ, ਸਹੀ ਹੁੰਦੇ ਆ, ਗਿਫਟ ਦੇ ਦੋਗੇ ਇਹਨੂੰ। ਮਮਾ, ਤੁਹਾਨੂੰ ਇਹਨਾਂ ਚੋਂ ਕੋਈ ਬੈਗ ਨਹੀਂ ਪਸੰਦ ਆਇਆ?
ਕਿੰਨੇ ਕਿੰਨੇ ਦਾ?
ਤੁਸੀਂ ਵੇਖ ਲਓ। ਹਾਂ, ਸਸਤੇ ਲੱਗੇ ਆ, ਵੇਖੋ, ਚਾਲੀ ਪਰਸੈਂਟ ਆਫ, ਤੀਹ ਪਰਸੈਂਟ ਆਫ, ਇਦਾਂ ਲੱਗੀਆਂ ਹੋਈਆਂ ਚੀਜ਼ਾਂ। ਮੈਂ ਇੱਧਰੋਂ ਜੇ ਮੈਂ ਲਿਆ ਕੋਈ, ਮੈਂ ਸ਼ਾਇਦ ਸ਼ੂ ਸ਼ਾ ਹੀ ਵੇਖੂੰਗੀ ਜੇ ਮੈਂ ਲਏ ਤੇ ਮਾੜੇ ਮੋਟੇ ਜੇ ਇੱਥੋਂ। ਜੇ ਤੁਸੀਂ ਇੰਡੀਆ ਜਾ ਰਹੇ ਹੋ ਤੇ ਤੁਸੀਂ ਸਸਤੀਆਂ ਚੀਜ਼ਾਂ ਖਰੀਦਣੀਆਂ ਚਾਹੁੰਦੇ ਹੋ ਨਾ ਗਿਫਟ ਵਗੈਰਾ ਕਰਨ ਨੂੰ, ਤੇ ਤੁਸੀਂ ਆਹ ਸਟੋਰ ਤੇ ਅਡੀਨ ਆ ਸਕਦੇ ਹੋ। ਕਾਫੀ ਚੀਜ਼ਾਂ ਪੰਜਾਹ ਪਰਸੈਂਟ ਆਫ ਤੇ ਤੁਸੀਂ ਦੇਖ ਸਕਦੇ ਹੋ ਲੱਗੀਆਂ ਹੁੰਦੀਆਂ, ਜਾਂ ਫਿਰ buy one get second one for one dollar, ਇੱਦਾਂ ਮਤਲਬ ਕਾਫੀ ਵਧੀਆ ਡੀਲਸ ਮਿਲ ਜਾਂਦੀਆਂ ਆ। ਤੇ ਹਰ ਚੀਜ਼ ਇੱਥੇ ਏਡੀ ਵਧੀਆ ਕੁਆਲਿਟੀ ਦੀ ਨਹੀਂ ਹੁੰਦੀ, ਓਕੇ ਓਕੇ ਜੀ ਕੁਆਲਿਟੀ ਹੁੰਦੀ ਆ। ਤੇ ਬਾਕੀ ਸ਼ੂ ਵਗੈਰਾ ਤੁਸੀਂ ਇੱਕ ਦੋ ਵਾਰੀ ਪਾਣੇ, ਜਿੱਦਾਂ ਮੈਂ ਜਲਦੀ ਬੋਰ ਹੋ ਜਾਂਦੀ ਆ, ਫਿਰ ਮੈਂ ਇੱਥੋਂ ਲੈ ਲੈਂਦੀ ਹੁੰਦੀ ਅਗਰ ਕੋਈ ਟਰੈਂਡੀ ਜਿਹੀ ਚੀਜ਼ ਚੱਲਦੀ ਹੋਵੇ ਤੇ ਮੈਂ ਲੈਣੀ ਹੋਵੇ। ਤੇ ਇੱਕ ਮੇਰੇ ਦਿਮਾਗ ਦੇ ਵਿੱਚ ਆਲਰੇਡੀ ਡਿਜ਼ਾਈਨ ਹੈਗਾ ਆ, ਇੱਕ ਚੀਜ਼ ਹੈਗੀ ਸੀ ਜਿਹੜੀ ਮੈਂ ਆਨਲਾਈਨ ਚੈੱਕ ਕੀਤੀ ਸੀ, ਅਗਰ ਇੱਥੇ ਇਨ ਸਟੋਰ ਹੋਈ ਤੇ ਆਪਾਂ ਉਹ ਲੈਂਦੇ ਆ। ਤੇ ਬਾਕੀ ਮੰਮਾ ਨੇ ਕੁਝ ਸਮਾਨ ਲੈਣਾ ਸੀਗਾ ਇੰਡੀਆ ਵਾਸਤੇ, ਫਿਰ ਉਹ ਲੈਣਗੇ ਤੇ ਆਪਾਂ ਤੁਹਾਨੂੰ ਘਰੇ ਜਾ ਕੇ ਦਿਖਾਵਾਂਗੇ ਕਿ ਆਪਾਂ ਕੀ।
ਆਪਣੇ
ਗਾਈਜ਼, ਇੱਥੇ ਤੁਸੀਂ ਦੇਖ ਸਕਦੇ ਹੋ ਕਿ ਆਹ ਜਿਹੜੇ ਪਰਸ ਲੱਗੇ ਹੋਏ ਨਾ, ਇਹ ਚਾਲੀ ਪਰਸੈਂਟ ਆਫ ਤੇ ਆ। ਤੇ ਜਿੱਦਾਂ ਫੋਨ ਪਾਉਣ ਪਰ ਨਾਲ ਇਹ ਵਿੱਚ ਸਮਾਨ ਪੈ ਜਾਂਦਾ ਤੇ ਇਹ ਤੁਹਾਨੂੰ ਮਸਾਂ ਬਾਰਾਂ ਤੇਰਾਂ ਡਾਲਰ ਦੇ ਵਿੱਚ ਮਿਲ ਜਾਣੀ ਹੈ। ਸੋ ਗਿਫਟ ਕਰਨ ਵਾਸਤੇ ਗੁੱਡ ਆ। ਮੈਂ ਵੇਖ ਲਓ ਮਮਾ ਵੀਡੀਓ ਚ ਪਾ ਰਹੀ ਕਿ ਗਿਫਟ ਕਰਨ ਵਾਸਤੇ ਸਹੀ ਆ। ਦੇਖ ਲਓ ਮੰਮਾ, ਜਿਹੜੇ ਜਿੱਦਾਂ ਦੋ ਲੈ ਲਓ ਭਾਵੇਂ। ਆ ਵੀ ਆ ਵੀ ਖੋਲ ਕੇ ਦੇਖ ਲਓ, ਮੈਨੂੰ ਆ ਵੀ ਸੋਹਣਾ ਲੱਗਣ ਡਿਆ। ਆ ਦੇਖੋ ਡਿਜ਼ਾਈਨ ਕਿੰਨਾ ਪਿਆਰਾ। ਆ ਵੇਖੋ ਟਾਈਸਨ ਦੇ ਪੈਰ। ਆ ਸ਼ੂਜ਼ ਆ ਗਾਇਸ, ਕਿੰਨੇ ਕਿਊਟ ਲੱਗਦੇ ਆ, ਘਰੇ ਪਾਉਣ ਨੂੰ ਆ, ਜਿੱਦਾਂ ਇਨਸਾਈਡ ਇਨਡੋਰ ਪਾ ਲਓ, ਇਹ ਤੁਹਾਡੇ ਕੋਜ਼ੀ ਕੋਜ਼ੀ ਜਿਹੇ ਲੱਗਦੇ ਆ। ਤੇ ਕਲਰ ਵੀ ਕਿੰਨੇ ਪਿਆਰੇ ਇਹਨਾਂ ਦੇ ਵਿੱਚ ਹੈ।
ਨੰਨੀ ਕੈਸੀ
ਨੰਨੂ ਟਾਈਸਨ, ਟਾਈਸਨ ਵਰਗਾ ਲੱਗਦਾ। ਸਾਡੇ ਘਰੇ ਡੌਗੀ ਆ, ਉਹਦਾ ਨਾਮ ਟਾਈਸਨ ਆ।
ਗੋਲੂ, ਮੇਰੇ ਗੋਲੂ, ਹੁਣ ਕੈਸੀ ਇਹ ਨੀਚੇ ਨੀਚੇ ਕਰਦੇ ਸੀ ਗੋਲੂ।
ਮੈਂ ਟਰਾਈ ਕਰਕੇ ਦੇਖਦੀ ਹਾਂ ਅਗਰ ਮੈਨੂੰ ਆ ਗਿਆ ਤੇ।
ਕੀ ਫੋਨ ਆਇਆ ਸੀ ਕੀਰਤ?
ਮੈਸੇਜ ਆਇਆ ਹੁਣੇ, ਘਰੇ ਪਹੁੰਚਿਆ।
ਚਲਾ ਗਿਆ ਘਰ?
ਘਰੇ ਪਹੁੰਚ ਗਿਆ ਉਹ ਤੇ ਪਰ ਆਂਦਾ ਕਿ ਡੋਰ ਖੁੱਲਾ ਸੀ ਸਰ ਉਦੋਂ ਦਾ।
ਵਾਹ, ਸਨੋ ਸਨੋ ਚ ਨਹੀਂ ਪੈਣੇ ਆ। ਆ ਤੇ
ਉਹ ਤਾਂ ਜਾਂਦੇ ਪਏ ਆ। They are leaving, they ਜਾਂਦੇ ਪਏ ਆ।
ਨਾ ਆ ਇਸ ਕਰਕੇ ਕੱਢੀ ਹੁਣ
ਤੁਹਾਨੂੰ ਨਹੀਂ ਪਤਾ ਵਿੱਚ
ਬੇਕਾਰ ਲੱਗਣ ਲੱਗ ਜਾਂਦਾ ਫਿਰ ਨਾ ਮੈੜੇ ਮੈਂ
ਦਾ ਬਾਹਰ ਲਿਆ ਹਾਂ ਚੀਜ਼ ਹੋਈ ਇੱਕ ਅੱਧੀ
ਸਦਾ ਬਾਹਰ ਮੋਟੇ ਹੋਣਾ ਗਾ।
ਲੈ ਲੈ। ਇਦਾਂ ਦਾ ਰੰਗ ਅੱਗੇ ਕੁਛ ਹੈਗਾ ਨੀ ਤੇ ਆਹ ਰੰਗ ਹੈਗਾ।
ਇੰਡੀਆ ਦਾ ਉਹ ਨਹੀਂ। ਹੈਲੋ ਗਾਇਜ਼, ਆਪਾਂ ਆ ਗਏ ਹੁਣ ਘਰੇ ਤੇ ਹੁਣ ਆਪਾਂ ਤੁਹਾਨੂੰ ਦਿਖਾਣੇ ਆ ਕਿ ਆਪਾਂ ਕਿਹੜਾ ਕਿਹੜਾ ਸਮਾਨ ਲੈ ਕੇ ਆਏ ਆ। ਮੰਮੀ ਨੇ ਕੁਝ ਕੁ ਪਰਸ ਪੁਰਸ ਜਿਹੜੇ ਆਪਾਂ ਉੱਥੇ ਦੇਖਣ ਨਹੀਂ ਹਾਂ ਉਹ ਲਏ ਆ। ਤੁਹਾਨੂੰ ਇਹ ਮੈਂ ਕੱਲਾ ਕੱਲਾ ਕਰਕੇ ਵਿਖਾਉਣੀ ਆ। ਫੇਰ ਆਪਾਂ ਆਹ ਕੁਝ ਚੀਜ਼ਾਂ ਆਲਰੇਡੀ ਸੇਲ ਤੇ ਲੱਗੀਆਂ ਸੀ ਪਰ ਕਾਸਕੋ ਤੇ ਸੀਗੀਆਂ, ਇਹਨਾਂ ਦਾ ਤੇ ਏਡੀ ਕੋਈ ਖਾਸ ਡਿਸਕਾਊਂਟ ਹੈ ਨਹੀਂ ਹੈਗਾ। ਐਂਡ then these. ਸੋ ਸਭ ਤੋਂ ਪਹਿਲਾਂ ਜਿਹੜੀਆਂ ਚੀਜ਼ਾਂ ਸੀਗੀਆਂ ਉਹਦੇ ਵਿੱਚ ਆਪਾਂ ਲਿਆ ਆਹ ਵਾਲੀ ਕਰੀਮ ਮੰਮਾ ਵਾਸਤੇ। ਮੰਮਾ ਆਹ ਵਾਲੀ ਯੂਜ਼ ਕਰਦੇ ਕਾਫੀ ਚਿਰ ਤੋਂ ਤੇ ਇਹ ਡਿਸਕਾਊਂਟ ਤੇ ਵੀ ਲੱਗੀ ਸੀਗੀ। ਪੱਚੀ ਡਾਲਰ ਦੀਆਂ ਦੋ ਆ ਗਈਆਂ। ਵੈਸੇ ਆ ਤੁਹਾਨੂੰ ਪਤਾ ਹੀ ਹੈ ਕਿ ਓਲੇ ਦੀਆਂ ਥੋੜੀਆਂ ਮਹਿੰਗੀਆਂ ਹੁੰਦੀਆਂ। Then ਆਪਾਂ ਲਿਆ ਸੀਗਾ ਆ ਕਾਜੂ, ਰਾਅ ਕੈਸ਼ੂ ਚੀਜ਼ਾਂ 'ਚ ਵਰਤੇ ਜਾਂਦੇ ਆ, ਸਾਡੇ ਖਤਮ ਹੋ ਗਏ ਸੀਗੇ। ਫਿਰ ਆ ਮੈਂ ਲਈਆਂ ਕੁਝ ਚਾਕਲੇਟਸ। ਇਹ ਅਸੀਂ ਖੁਦ ਨਹੀਂ ਖਾਣੀਆਂ, ਇਹ ਮੈਂ ਗਾਂਹ ਗਿਫਟ ਕਰਨੀਆਂ। ਇੱਕ ਇੱਕ ਡੱਬਾ ਕੱਢ ਕੇ ਆਪਾਂ ਸੈਪਰੇਟਲੀ ਗਿਫਟ ਕਰ ਦਾਂਗੇ, ਠੀਕ ਆ। ਫਿਰ ਆਪਾਂ ਲਈਆਂ ਸੀਗੀਆਂ ਕੁਝ ਕੁ ਡੇਟਸ। ਇਹ ਆਰਗੈਨਿਕ ਡੇਟਸ ਆ ਕੋਸਕੋ ਤੋਂ। ਇਹਦੀਆਂ ਵਿੱਚੋਂ ਗਿਟਕ ਵੀ ਉਹਨਾਂ ਨੇ ਕੱਢੀ ਹੁੰਦੀ, ਇਹਦੇ ਚ ਇੱਕ ਵੀ ਗਿਟਕ ਨਹੀਂ ਹੁੰਦੀ। ਸੋ ਇਹ ਸਿੱਧਾ ਫੜ ਕੇ ਆਪਾਂ ਖਾ ਲਈਦੀ ਤੇ ਇਹਦਾ ਟੇਸਟ ਵੀ ਗੁੱਡ ਹੁੰਦਾ ਆ। ਤੇ ਅਸੀਂ ਰੈਗੂਲਰ ਰੂਟੀਨ ਦੇ ਵਿੱਚ, ਵੈਸੇ ਵੀ ਸਿਆਲ ਆ, ਸੋ ਆਪਾਂ ਡੇਟਸ ਖਾਂਦੇ ਰਹਿੰਦੇ ਆ। ਤੇ ਜਦੋਂ ਖਾਣੇ ਤੋਂ ਬਾਅਦ ਮਿੱਠਾ ਖਾਣ ਦਾ ਮਨ ਕਰੇ, ਇਨਸਟੈਡ ਆਫ ਜੰਕ ਖਾਣ ਨਾਲੋਂ ਆਪਾਂ ਇਦਾਂ ਦੀਆਂ ਚੀਜ਼ਾਂ ਖਾ ਲੈਂਦੇ ਆ। ਫਿਰ ਫਿਰ ਆਪਾਂ ਲਿਆ ਆ ਆ ਇੱਕ ਸ਼ੂਜ਼ ਲਏ ਸੀਗੇ ਮੇਰੇ ਹਸਬੈਂਡ ਨੇ, ਤੇ ਇਹ ਹੈਗੇ ਜਿੱਦਾਂ ਰੈਗੂਲਰ ਜੇ ਜਿੱਦਾਂ ਛੋਟੇ ਮੋਟੇ ਐਰੈਂਡਸ ਕਰਨ ਨੂੰ। ਸੋ ਐਡੇ ਸਨੋ ਵਾਲੇ ਹਾਈ ਵਾਲੇ ਬੂਟ ਨਹੀਂ, ਉਹ ਸਾਰੇ ਸਾਡੇ ਕੋਲ ਹੈਗੇ ਆ, ਬਟ ਇਹ ਹੈਗੇ ਰੈਗੂਲਰ ਜੇ ਪਾਉਣ ਨੂੰ ਤੇ ਵਧੀਆ ਸੀਗੇ। ਇਹਦੇ ਨਾਲ ਦੇ ਮੇਰੇ ਕੋਲ ਸੇਮ, ਸ਼ਾਇਦ ਤੁਸੀਂ ਮੇਰੀ ਕਿਸੇ ਵੀਡੀਓ ਦੇ ਵਿੱਚ ਦੇਖੇ ਹੋਣ, ਨੋਰਥ ਫੇਸ ਤੇ ਮੈਂ ਪਾਉਂਦੀ ਹੁੰਨੀ ਆ। ਤੇ ਮੈਂ ਜਦੋਂ ਹੀ ਆ ਦੇਖਿਆ, ਮੈਂ ਉਹਨਾਂ ਨੂੰ ਕਿਹਾ ਸੀਗਾ ਕਿ ਮੈਨੂੰ ਐਡ ਸ਼ੋ ਹੋਈ ਸੀਗੀ, ਮੈਂ ਉਹਨਾਂ ਨੂੰ ਦੱਸਿਆ ਸੀਗਾ ਕਿ ਆਹ ਸੇਲ ਤੇ ਹੈਗੇ ਮੇਰੇ ਨਾਲ ਦੇ, ਅਗਰ ਤੁਸੀਂ ਲੈਣੇ ਆ। ਸੋ ਵੀ ਗॉट these. ਵੈਸੇ ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀ, ਇੰਨੀ ਮਾਰਕਸ ਕਦੀ ਗਏ ਨਹੀਂ ਸ਼ਾਪਿੰਗ ਸ਼ੂਪਿੰਗ ਕਰਨ। ਉੱਥੇ ਜ਼ਿਆਦਾਤਰ ਨਾ ਉਹ ਸ਼ਾਪ ਤੇ ਕੱਪੜੇ ਮਿਲਦੇ ਆ ਜਿਹੜੇ ਵਰਕ ਦੇ ਰਿਲੇਟਡ ਹੁੰਦੇ, ਜਿਹੜੇ ਲੋਕੀ ਵਰਕ ਕੰਮਾਂ ਕੁੰਮਾਂ ਤੇ ਕਰਦੇ, construction workers or whatever other workers.
ਫਿਰ ਜਾਂ ਪਹਿਲਾ ਪਰਸ ਮਾਤਾ ਸ਼੍ਰੀ ਨੇ ਲਿਆ ਇੱਕ ਆਹ ਵਾਲਾ। ਅਮ, ਇਹ ਟੂ ਇਨ ਵਨ ਪਰਸ ਆ, ਇਹਦੀ ਮਤਲਬ ਵਧੀਆ ਕੁਆਲਿਟੀ ਆ, ਲੈਦਰ ਵੀ ਗੁੱਡ ਆ। ਤੇ ਮੈਨੂੰ ਇਹ ਨਹੀਂ ਪਤਾ ਕਿਉਂਕਿ ਇੱਥੇ ਆਹ ਵਾਲੀਆਂ ਚੀਜ਼ਾਂ ਤੇ ਖਰਾਬ ਨਹੀਂ ਹੁੰਦੀਆਂ, ਪਰ ਇੰਡੀਆ ਮੈਨੂੰ ਪਤਾ ਨਹੀਂ ਕਿ ਜਾ ਕੇ ਖਰਾਬ ਹੋਵੇ ਜਾਂ ਨਾ ਹੋਵੇ, ਉਹਦਾ ਨਹੀਂ ਪਤਾ। ਕਿਉਂਕਿ ਅਮ, ਜਿਹੜੀ ਲੈਦਰ ਦੀ ਜੈਕਟ ਹੁੰਦੀ ਨਾ, ਉਹ ਪਤਾ ਨਹੀਂ ਕਿਉਂ ਇੰਡੀਆ ਜਾ ਕੇ ਖਰਾਬ ਹੋ ਜਾਂਦੀ ਹੈ ਨਾ ਅੰਮਾ? ਇੰਡੀਆ ਲੈਦਰ ਦੀਆਂ ਜੈਕਟਾਂ ਖਰਾਬ ਹੋ ਜਾਂਦੀਆਂ, ਸਾਡੇ ਇੱਥੇ ਹਮੇਸ਼ਾ ਪਈਆਂ ਰਹਿੰਦੀਆਂ, ਟੰਗੀਆਂ ਰਹਿੰਦੀਆਂ, ਕਦੀ ਖਰਾਬ ਨਹੀਂ ਹੁੰਦੀਆਂ। ਸੋ ਵੈਦਰ ਦਾ ਫਰਕ ਹੋ ਜਾਂਦਾ। ਸੋ ਆ ਇੱਕ ਚ ਦੋ ਨੇ ਤੇ ਆਪਾਂ ਕੱਲਾ ਕਰਕੇ ਵੀ ਇਹਦੇ ਨਾਲ ਲੈ ਸਕਦੇ ਆ, ਕੱਲਾ ਕਰਕੇ ਵੀ ਇਹਦੇ ਨਾਲ ਟੰਗ ਸਕਦੇ ਆ, ਦੋਵੇਂ ਇਕੱਠੇ ਵੀ ਟੰਗ ਸਕਦੇ ਆ ਤੇ ਕੱਲਾ ਕੱਲਾ ਕਰਕੇ ਵੀ ਕਰ ਸਕਦੇ ਆ।
ਉਹ ਇਨਸੂਲੇਸ਼ਨ ਲੈਣ ਗਿਆ। ਆ ਕੀ ਉਹ ਕੁੜਤੀ ਲੈਣ ਲੱਗੀ ਉੱਥੇ ਗਾੜੀ?
ਸੋ ਦੋਨੋਂ ਹੀ ਸਪੇਸ਼ੀਅਸ ਆ।
ਮਸ਼ੀਨ ਤੇ ਲੱਗ ਜਿਹੜਾ ਹੁਣ ਪਿਆ ਨਾ ਪਜਾਮਾ ਤੇ ਟੀ-ਸ਼ਰਟ,
ਹੂੰ
ਗਾਇਸ, ਮੈਂ ਵੀਡੀਓ ਬਣਾਉਣੀ ਯਾਰ ਆ ਘਰ
ਉਹ ਪਜਾਮਾ ਲਿਆ।
ਹਾਂਜੀ ਹਾਂਜੀ।
'ਚ ਤੇ ਵੀਡੀਓ ਵੀ ਨਹੀਂ ਬੰਦਾ ਬਣਾ ਸਕਦਾ।
ਗਾਇਸ, ਅੱਜ ਹੈਗੀ ਸੀ ਬਲੈਕ ਫਰਾਈਡੇ ਡੀਲ ਤੇ ਇਹਨਾਂ ਨੇ ਲੰਡੇ ਇਹਨਾਂ ਨੇ ਲੰਡੇ ਬਾਜ਼ਾਰ ਵਾਂਗੂ ਸਮਾਨ ਲੁੱਟਿਆ ਗਾੜੀ।
ਸ਼ਟ ਅਪ। ਹਜੇ ਤੇ ਆਪਾਂ ਉਹ ਚੀਜ਼ਾਂ ਹਜੇ ਵਿਖਾ ਨਹੀਂ ਸਕਦੇ ਜਿਹੜੀਆਂ ਆਪਾਂ ਆਨਲਾਈਨ ਆਰਡਰ ਕਰ ਰਹੇ ਹਾਂ।
ਹਾਂ, ਸਮਾੜੀਆਂ ਖਾਂਦੀ ਹੈ।
ਸੋ ਪਹਿਲਾ ਹੈਗਾ ਆ ਆ ਪਲੀਜ਼ ਇਗਨੋਰ ਗਾਇਸ, ਸਾਡੇ ਘਰੇ ਵੀਡੀਓਜ਼ ਤੁਸੀਂ ਕਹਿੰਦੇ ਤਾਂ ਹੈਗੇ ਨਾ ਸਾਰੇ ਜਣੇ ਕਿ YouTube ਤੇ ਲੰਮੀਆਂ ਵੀਡੀਓ ਬਣਾਇਆ ਕਰ, ਆਹੀ ਕੁਝ ਚੱਲਦਾ ਹੈ ਸਾਡੇ ਘਰੇ, ਬਹੁਤ ਔਖਾ ਕੰਮ ਆ। ਫਿਰ
ਅਮਾ ਤੁਹਾਡਾ ਨੀਲਾ ਕੁੜਤਾ ਕਿੱਡਾ ਵੱਡਾ ਮੂੰਹ ਹੈ ਤੇਰਾ।
ਓ
ਇਹਦੇ ਵਿੱਚ ਪੈਸੇ ਵੀ ਦਿੱਤੇ ਜੀ ਉਹਨਾਂ ਨੇ।
ਪਾਗਲ ਡੰਗਰ ਕਹਿੰਦਾ ਇਹਦੇ ਵਿੱਚ ਪੈਸੇ ਵੀ ਦਿੱਤੇ ਉਹਨਾਂ ਨੇ। ਮੰਮਾ, ਇੱਕ ਹੋਰ ਸਟ੍ਰੈਪ ਦਿੱਤਾ ਜੇ। ਦੋ ਬੈਗ, ਦੋ ਸਟ੍ਰੈਪਸ, ਦੋਨੋਂ ਇਕੱਠੇ ਕਰਕੇ ਲੈ ਲਓ ਵੱਖਰੇ ਵੱ- ਯਾਰ, ਆਹ ਤੇ ਸੱਚੀ ਮੌਜ ਹੀ ਲੁੱਟ ਲਈ ਆ। Like literally this is a really good bag. Now I'm thinking ਕਿ ਮੇਰੇ ਕੋਲ ਵੀ ਇਦਾਂ ਦਾ ਇੱਕ ਬੈਗ ਹੋਣਾ ਚਾਹੀਦਾ ਇੱਕ ਐਕਸਟਰਾ। ਵਧੀਆ ਹੈ, ਜਿੱਦਾਂ ਗਰੋਸਰੀ ਗਰੂਸਰੀ ਸ਼ਾਪਿੰਗ ਕਰਨ ਨੂੰ ਆ ਇਦਾਂ ਦਾ ਬੈਗ ਲੈ ਲਓ, ਇੱਕ ਜਾਂ ਦੋ ਦੋ ਮਿਲੇ ਨੇ ਤੇ ਗੁੱਡ ਡੀਲ। ਠੀਕ ਆ। ਅਗਲੀ ਸਾਡੇ ਕੋਲ ਅਗਲਾ ਮੰਮਾ ਨੇ ਲਿਆ ਆਹ ਵਾਲਾ, ਇਹਦੇ ਐਡਜਸਟੇਬਲ ਇਹਦਾ ਸਟ੍ਰੈਪ ਲੱਗਾ ਹੋਇਆ ਵਾ। ਅਗਰ ਤੁਸੀਂ ਚਾਹੁੰਦੇ ਹੋ ਨਾ ਮੈਂ ਆਪਣੇ ਆਪਣੇ ਖੁਦ ਦੇ ਬੈਗ ਦੀ ਕਲੈਕਸ਼ਨ ਵਾਲੀ ਵੀਡੀਓ ਬਣਾਵਾਂ ਤੇ ਥੱਲੇ ਕਮੈਂਟ ਡਾਊਨ ਕਰੋ। ਮੈਨੂੰ ਪਤਾ ਕਈ ਕਾਫੀ ਕਮੈਂਟਸ ਆਉਂਦੇ ਕਿ ਮੈਂ ਬੈਗ ਕਿੱਥੋਂ ਲਿਆ, ਬੈਗ ਕਿੱਥੋਂ ਲਿਆ। ਮੈਂ ਪੁਰਾਣੀਆਂ ਵੀਡੀਓਜ਼ ਦੇ ਵਿੱਚ ਵੈਸੇ ਦੱਸਿਆ ਹੋਇਆ ਵਾ, ਪਰ ਉਹ ਫਿਰ ਜਿਹੜੇ ਨਵੇਂ ਜੁੜਦੇ ਉਹ ਬਾਰ-ਬਾਰ ਪੁੱਛਦੇ ਆ, ਸੋ ਮੈਂ ਇੱਕ ਸੈਪਰੇਟ ਵੀਡੀਓ ਬਣਾ ਦੂੰ। ਦੂਜਾ ਮੰਮਾ ਨੇ ਆਹ ਵਾਲਾ ਬੈਗ ਲਿਆ ਸੀਗਾ, ਇਹਦਾ ਵੀ ਐਡਜਸਟੇਬਲ ਸਟ੍ਰੈਪ ਆ, ਵੱਡਾ ਛੋਟਾ ਹੋ ਜਾਂਦਾ। ਪਿੱਛੇ ਵੀ ਇਹਦੇ ਪਾਕਟ ਆ, ਫਰੰਟ ਤੇ ਵੀ ਨਿੱਕੀ ਪਾਕਟ ਆ, ਏਅਰਪੋਡ ਵਗੈਰਾ ਪਾ ਸਕਦੇ ਆ ਆਪਾਂ ਇਹਦੇ ਵਿੱਚ, ਠੀਕ ਆ। ਐਂਡ then ਇਹਦੀ ਆ ਇੱਕ ਮੇਨ ਪਾਕਟ ਹੈਗੀ ਆ ਜਿਹਦੇ ਵਿੱਚ ਫੋਨ ਵਗੈਰਾ ਪੈ ਸਕਦਾ ਵਧੀਆ ਤਰੀਕੇ ਦੇ ਨਾਲ। ਐਂਡ ਪਰਸ 'ਚ ਛੋਟਾ ਪਰਸ ਜਿਹੜਾ ਮੰਮੀਆਂ ਨੇ ਉਹ ਅਹ, ਬਟੂਆ ਜਿਹਾ ਨਹੀਂ ਰੱਖਿਆ ਹੁੰਦਾ ਆਪਣਾ ਕੈਸ਼ ਵਾਲਾ, ਉਹ ਵੀ ਇਹਦੇ 'ਚ ਪੈ ਸਕਦਾ। ਸੋ ਦੂਜਾ ਆ ਲਿਆ ਸੀਗਾ। ਥਰਡ ਪਰਸ ਇੱਕ ਆ ਲਿਆ ਸੀਗਾ। ਇਹ ਮੈਨੂੰ ਲੱਗਾ ਸੀਗਾ ਕਿ ਡੀਲ ਤੇ ਨਹੀਂ ਹੈਗਾ, ਬਟ ਇਹ ਵੀ ਐਂਡ 'ਚ ਡੀਲ ਤੇ ਮਿਲਿਆ ਸੀ, ਚਾਲੀ ਪਰਸੈਂਟ ਆਫ ਸੀਗਾ। ਤੇ ਇਹਦਾ ਸਟਾਈਲ ਵੀ ਸੋਹਣਾ ਆ, ਕਲਾਸੀ ਜਿਹਾ ਲੱਗਦਾ ਆ। ਕਲਰ ਤੇ ਆਬਵੀਅਸਲੀ ਇਹਦਾ ਸੋਹਣਾ ਆ। ਐਂਡ then I think ਇਹਦੇ ਵਿੱਚ ਵੀ ਉਹ ਹੋਏਗਾ, ਸਟ੍ਰੈਪ ਵੀ ਹੈਗਾ ਇਹਦੇ ਵਿੱਚ ਵੀ ਐਕਸਟਰਾ। ਯੈਸ, ਸੋ ਇਹਦੇ ਵਿੱਚ ਵੀ ਐਕਸਟਰਾ ਨਾਲ ਸਟ੍ਰੈਪ ਮਿਲਿਆ, ਉਹ ਇੱਥੇ ਲੱਗ ਸਕਦਾ। ਸੋ ਤੁਸੀਂ ਛੋਟੇ ਤਰੀਕੇ ਨਾਲ, ਜਿੱਦਾਂ ਕੋਈ ਵਿਆਹ ਪਾ- ਸ਼ਾਦੀ ਤੇ ਜਾਣਾ ਹੋਵੇ ਹਨਾ, ਵਿਆਹ ਵਗੈਰਾ ਤੇ ਇਦਾਂ ਛੋਟੇ ਤਰੀਕੇ ਨਾਲ ਫੜ ਸਕਦੇ ਹੋ। ਜੇ ਤੁਸੀਂ ਉਦਾਂ ਕੋਈ ਐਰੈਂਡ ਵਗੈਰਾ ਰਨ ਕਰਨਾ ਤੇ ਫਿਰ ਵੱਡਾ ਸਟ੍ਰੈਪ ਪੈ ਜਾਂਦਾ ਤੇ ਉਹ ਲੰਬਾ ਬਣ ਜਾਂਦਾ। And yes, so third bag ਆ ਸੀਗਾ। ਐਂਡ then fourth ਇੱਕ ਆ ਵੀ ਕੈਜੂਅਲ ਜਿਹਾ ਬੈਗ ਆ, ਮੈਨੂੰ ਬਹੁਤ ਵਧੀਆ ਲੱਗਿਆ, ਇਹਦੀ ਕੁਆਲਿਟੀ ਵੀ ਵਧੀਆ ਵਾ। ਇਹ ਮੇਰੇ ਕੋਲ ਨਾ ਇਦਾਂ ਦਾ ਸੇਮ ਇੱਕ ਬ੍ਰਾਂਡ, ਕਿਹੜਾ ਵਾ, ਮੈਂਗੋ ਦਾ ਨਹੀਂ, ਕਿਹੜਾ ਵਾ? ਮੇਰੇ ਕੋਲ ਇਦਾਂ ਦਾ ਹੈਗਾ ਇੱਕ, I don't remember the brand name, but ਮੈਂ ਉਹ ਕਾਫੀ ਲਿਆ, ਅ, ਅ, ਮਹਿੰਗਾ ਲਿਆ ਸੀਗਾ ਤੇ ਇਹ ਲਿਟਰਲੀ ਉਹਦੇ ਨਾਲ ਦਾ ਸੇਮ ਸਾਈਜ਼ ਹੈਗਾ ਵਾ ਤੇ ਇਹ ਵੀ ਬਲੈਕ ਕਲਰ 'ਚ। ਇਹਦੀ ਵੀ ਅਹ, ਜਿਹੜੀ ਸਟ੍ਰੈਪ ਆ ਉਹ ਵੱਡੀ ਛੋਟੀ ਹੋ ਜਾਂਦੀ ਆ, ਵੱਡੀ ਕਰ ਲਓ, ਛੋਟੀ ਕਰ ਲਓ। ਇਦਾਂ ਵੱਡੀ ਹੋ ਗਈ, ਫਿਰ ਇੱਥੋਂ ਸੈਂਟਰ ਚੋਂ ਖਿੱਚ ਕੇ ਤੇ ਛੋਟੀ ਵੀ ਹੋ ਜਾਂਦੀ ਆ। ਐਂਡ then again ਇੱਕ ਇਹਦਾ ਮੇਨ ਪਾਕਟ ਆ, ਬਹੁਤ ਜ਼ਿਆਦਾ ਸਪੇਸ਼ੀਅਸ, ਬਹੁਤ ਸਮਾਨ ਪੈ ਜਾਣਾ। ਆਪਣੀਆਂ ਐਨਕਾਂ ਪਾਓ, ਛੋਟਾ ਪਰਸ ਪਾਓ, what else we put, sanitizer ਪਾਓ, ਪੈਸੇ ਪਾਓ, ਵਟਐਵਰ, ਤੁਸੀਂ ਸਾਰਾ ਕੁਝ ਇਹਦੇ ਵਿੱਚ ਸਿੱਧਾ ਸੁੱਟ ਸਕਦੇ ਹੋ। ਐਂਡ then ਆ ਛੋਟੀਆਂ ਛੋਟੀਆਂ ਪਾਕਟਸ ਲੱਗੀਆਂ ਆ। ਮੈਂ ਜਦੋਂ ਇਹਨੂੰ ਦੇਖਿਆ ਸੀਗਾ, ਮੈਨੂੰ ਵੇਂਦਿਆਂ ਸਾਰ ਲੱਗਿਆ ਕਿ ਇਹਦੇ ਵਿੱਚ ਏਅਰਪੋਡਸ ਵਧੀਆ ਤਰੀਕੇ ਨਾਲ ਪੈ ਸਕਦੇ ਆ। ਹਾਂਜੀ, ਆ ਪਾ ਲਓ। ਯਾ, ਸੋ ਇਹਦੇ ਚ ਏਅਰਪੋਡਸ ਵਗੈਰਾ ਪੈ ਸਕਦੇ ਆ। ਸੋ ਆ ਆਪਾਂ ਕਰਕੇ ਆਏ ਆ। And on top of it ਅਸੀਂ ਕੁਝ ਚੀਜ਼ਾਂ, ਜਿੱਦਾਂ ਵੱਡੀਆਂ ਚੀਜ਼ਾਂ ਸੀਗੀਆਂ, ਫਰਨੀਚਰ ਐਂਡ ਕੁਝ ਚੀਜ਼ਾਂ ਆਪਾਂ ਲਈਆਂ ਸੀ ਫਰਨੀਚਰ ਤੇ ਇੱਕ ਹੋਰ ਕੀ ਲਿਆ ਸੀਗਾ ਫਰਨੀਚਰ ਦੇ, ਜਿਹੜੀ ਮੈਂ ਗੱਲ ਕਰਦੀ ਸੀਗੀ ਰੇਂਜ ਹੁੱਡ ਦੀ, ਅਹ ਪੱਖਾ ਜਿਹੜਾ ਵਾ ਸੱਕ ਕਰਨ ਨੂੰ ਕਿਚਨ ਦੇ ਵਿੱਚ ਜਿਹੜਾ ਯੂਜ਼ ਹੁੰਦਾ ਆ, ਉਹ ਵੀ ਆਪਾਂ ਆਰਡਰ ਕੀਤੀ ਆ। ਉਹ ਆਨਲਾਈਨ ਆ, ਉਹ ਸਾਰੀ ਚੀਜ਼ਾਂ ਘਰੇ ਸਿੱਧੀਆਂ ਆ ਜਾਣਗੀਆਂ। ਉਹ ਫਿਰ ਜਦੋਂ ਆਉਣਗੀਆਂ ਆਪਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਦਿਖਾ ਦਾਂਗੇ, ਕਿਉਂਕਿ ਉਦੋਂ ਤੱਕ ਆਹ ਵਾਲੀ ਵੀਡੀਓ ਮੈਂ ਪੋਸਟ ਕਰ ਦੇਣੀ ਆ। ਐਂਡ then ਅਸੀਂ ਆਲਸੋ ਕੋਸਕੋ ਤੋਂ ਹੋਰ ਵੀ ਥੋੜਾ ਬਹੁਤਾ ਗਰੋਸਰੀ ਦਾ ਸਮਾਨ ਲਿਆ ਸੀਗਾ, ਅਹ ਉਹ ਮੰਮੀ ਨੇ ਸਾਂਭਤਾ ਵਾ ਫ੍ਰਿਜ 'ਚ। ਤੇ ਬਾਕੀ ਅਹ, ਅੱਜ ਦੀ ਸਾਡੀ ਬਲੈਕ ਫਰਾਈਡੇ ਵਾਲੀ ਵੀਡੀਓ ਗਾਇਜ਼ ਇਹੀ ਸੀਗੀ ਤੇ I hope ਤੁਸੀਂ ਪਸੰਦ ਕੀਤੀ ਹੋਊਗੀ। ਅਗਰ ਪਸੰਦ ਕੀਤੀ ਆ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਤੁਸੀਂ ਦੱਸਿਓ ਕਿ ਤੁਸੀਂ ਬਲੈਕ ਫਰਾਈਡੇ ਤੇ ਕਿਹੜੀ ਕਿਹੜੀ ਚੀਜ਼ਾਂ ਖਰੀਦੀਆਂ ਤੇ ਕਮੈਂਟ ਕਰਕੇ ਦੱਸਿਓ। Until then, bye bye.